ਭੋਈ ਨੂੰ ਚਾਹ ਕਰਦੇ ਭੋਈ ਨੂੰ।
ਹਰਗੁਣ ਬਾਹਰ ਝਾੜ ਕਿੱਥੇ ਗਿਆ ਸੀ ਬਾਹਰ ਜਦੋਂ ਹੋਣੇ ਉਦੋਂ ਝਾੜ।
ਜੀ ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਇੱਧਰ ਕੱਟੀ ਜਾ ਰਹੀ ਸਬਜੀ ਸੁਬਜੀ ਵੇਖੋ। ਤੇ ਅੱਜ ਦੀਪ ਆ ਰਿਹਾ।
ਲੋਹੜੀ ਕਰਕੇ ਆ ਰਹੇ ਨੇ ਸਾਰੇ ਜਾਣੇ। ਡੈਡੀ ਜੀ ਨਹੀਂ ਆਉਣਗੇ, ਉਹ ਪਲਾਟ 'ਚ ਚਲ ਜਾਂਦੇ ਨੇ, ਉਧਰ ਵੀ ਜ਼ਰੂਰੀ ਹੈ ਫਿਰ ਮਿਸਤਰੀ ਜਿਹੜੇ ਅੱਧੇ ਤੇ ਉਹ ਉੱਥੇ ਜਾਂਦੇ ਨੇ ਚਾਹ ਪਾਣੀ ਲੈ ਕੇ, ਤੇ ਫਿਰ ਮੰਮੀ ਤੇ ਉਹ ਦੋਨੋਂ ਆਉਣਗੇ, ਸੰਦੀਪ ਤੇ ਦੀਪ ਆਉਣਗੇ ਦੋਵੇਂ। ਲੋਹੜੀ ਲੈ ਕੇ ਆਉਣਾ ਉਹਨਾਂ ਨੇ।
ਕੋਈ ਪਤਾ ਨਹੀਂ, ਸ਼ਾਇਦ ਕੋਈ ਪਤਾ ਨਹੀਂ ਡੈਡੀ ਵੀ ਆ ਜਾਣ।
ਆਹੋ, ਕੋਈ ਪਤਾ ਨਹੀਂ, ਸ਼ਾਇਦ ਕੋਈ ਪਤਾ ਨਹੀਂ ਡੈਡੀ ਜੀ ਵੀ ਆ ਜਾਣ। ਹੁਣੇ ਉਹਨਾਂ ਨੂੰ ਕਾਲ ਕੀਤੀ ਤੇ ਉਹ ਦੀਪ ਕਹਿੰਦਾ ਕੋਈ ਨਹੀਂ ਆ ਜਾਂਦੇ ਆ। ਅਜੇ ਤੱਕ ਤੇ ਆਏ ਨਹੀਂ, ਟਾਈਮ ਕਾਫੀ ਹੋ ਗਿਆ। ਤੇ ਮੈਂ ਸਬਜ਼ੀ ਕੱਟਦੀ ਪਈ ਆ ਗੋਭੀ ਦੀ। ਮੈਂ ਕਿਹਾ ਚੱਲ ਸਬਜ਼ੀ ਬਣਾ ਲੈਂਦੇ ਆ।
ਸਵੇਰ ਦੇ ਕਿੰਨੀ ਡਿੱਕਣ ਡਈ ਆ, ਅਜੇ ਤੱਕ ਪਹੁੰਚੇ ਨਹੀਂ ਹਨਾ ਗੈਸਟ।
ਗੈਸਟ ਪਹੁੰਚੇ ਨੇ, ਗੈਸਟ ਵੇਟ ਹੀ ਕਰਦੇ, ਅਸੀਂ ਸਬਜ਼ੀ ਭਾਜੀ ਵੀ ਬਣਾ ਲਈ।
ਹਾਂ, ਚਲੋ ਆ ਜਾਂਦੇ, ਕੋਈ ਗੱਲ ਨਹੀਂ। ਲਓ ਜੀ, ਗੈਸਟ ਆ ਗਏ ਆ।
ਟਾ ਟਾ
ਵੇ ਵੇ ਇਹ ਕਰਦੀ ਕੀ ਹੈ ਇਹ?
ਹਰਗੁਣ ਇਹਦੇ ਟਾ
ਖਾਲਾ ਖਾਲਾ ਹੁਣ ਸਮੋਸੇ ਲੈਂਦੇ ਤੇਰੇ ਵਾਸਤੇ।
ਚੀਚੀ।
ਲੋ ਵੇਖੀ ਕੀ ਕਰਦੀ, ਲੋ ਖਾ।
ਮੈंने ਸਾਰਾ ਖਲਾਰਾ ਪਾ ਦੇਣਾ ਫਿਰ ਤਾਂ।
ਓਏ ਵੇਖਣ ਦੀ
ਖਾਲਾ ਖਾਲਾ, ਫੜ ਲਾ।
ਚੀਚੀ।
ਖਾਂਦੀ ਨਹੀਂ। ਗਾਂਹ ਤੇ ਆ ਗਾਂਹ।
ਖਲਾਰਾ ਪਾ ਦੇ। ਹੈਲੋ।
ਕਿੱਥੇ ਗਿਆ ਉਹ ਪ੍ਰਧਾਨ?
ਉਹ ਸੱਚੇ ਉਹ ਦਿੰਨੀ ਆ ਸੰਦੀਪ ਮੰਗਣ ਦੀ।
ਕੀ?
ਨਹੀਂ ਨਹੀਂ, ਮੈਂ ਵੈਸੇ ਕਹਿ ਨਹੀਂ, ਮੈਨੂੰ ਲੱਗਾ ਹੀ ਮਿਕਸ ਕੀਤਾ ਇਸ ਟਾਈਮ।
ਖੋਏ ਨਹੀਂ, ਖੋਏ ਵਾਲੀ ਲੋਹੜੀ।
ਨਹੀਂ ਨਹੀਂ, ਇਹ ਵਰਾਇਟੀਆਂ ਸੈੱਲ ਚ ਚੰਗੀਆਂ ਬਣਾਈਆਂ, ਪਰ ਖਾਂਦੇ ਘੱਟ ਵਾ ਅਸੀਂ।
ਦੇਖ ਲੈ, ਖਤਮ ਹੋ ਗਿਆ।
ਖਾਣਾ ਬੰਦ ਹੀ ਕਰਤਾ ਹੈਗਾ ਵਾ।
ਸੱਚ ਹੈਗਾ ਹੈਗਾ, ਮੈਨੂੰ ਚੇਤਾ ਹੀ ਆ ਗਿਆ, ਮੈਨੂੰ ਚੇਤਾ ਭੁੱਲਿਆ।
ਉਹਦੇ ਰੰਗ ਵੇਖ ਕੇ ਬੜਾ ਜੀ।
ਹਾਂ ਮੈਂ
ਨਹੀਂ ਹੈਗਾ। ਰਾਤੀ ਬਣਾਇਆ, ਰਾਤੀ ਸਾਨੂੰ ਅਸੀਂ ਇਸ ਵੇਲੇ ਬਣਾਉਣ ਡੈ ਪਏ
ਨਾ ਨਾ, ਇਹਦੇ ਤੇ ਨਾ ਪਲਟੀ ਕਰ।
ਆਈ ਹੀ
ਅੱਛਾ।
ਰਾਤੀ ਕੱਲ,
ਅੱਛਾ।
ਤੇ ਏਦਾਂ ਡੱਬਾ ਹੀ ਰਾਤਾ ਖਾ ਕੇ ਬੜਾ ਸਵਾਦ ਦੇ ਵਿੱਚ ਕੋਈ ਬਾਤ ਉਹ ਵੀ ਕਹਿੰਦੀ ਮੈਨੂੰ
ਤੇ 8 ਕੁ ਵਜੇ ਤੱਕ ਬਣ ਗਿਆ। ਉਹ ਲੈ
ਉਹ
ਦੇ ਦੋ।
ਪਾ
ਅਜੇ ਇਸ ਤਰ੍ਹਾਂ ਨਾ ਛੱਡ।
ਹਾਂ, ਹਰਗੁਣ, ਹਰਗੁਣ,
ਨਹੀਂ ਕਿ ਪਲੇਟ 'ਚ ਕੱਢ ਦੇਣਾ ਸੀ ਨਾ।
ਇਹਨੂੰ ਕਿਹੜਾ ਚੱਲਣ ਦਾ।
ਹਰਗੁਣ, ਬੁੱਗੇ ਚ ਕੀ ਪਾਇਆ? ਆ ਕਰ, ਆ ਕਰ, ਬੁੱਗੇ ਚ ਕੀ ਪਾਇਆ?
ਆ
ਆ ਕਰ।
ਨਾ ਵੀ ਨਾ।
ਹਰਗੁਣ ਆ
ਇਹ ਖਾਂਦੀ ਨਾ ਚੀਜ਼, ਕੋਈ ਵੀ ਨਹੀਂ ਖਾਂਦੀ। ਜਿਹੜਾ ਦਿਲ ਕਰਦਾ ਫਿਰ ਖਾਂਦੀ ਚੀਜ਼ ਨੂੰ, ਹਨਾ, ਕੋਈ ਦਿਲ ਕਰਦਾ ਵਾ। ਮਿੱਠਾ ਨੂੰ ਧਿਆਨ ਨਾ ਕਰਦੀ। ਇਸੇ ਕਰਕੇ ਮਿੱਠਾ ਨਹੀਂ ਲੈਂਦਾ।
ਚਾ ਉਹ ਕਿੱਥੇ ਗਿਆ ਵਾ?
ਪਤਾ ਨਹੀਂ।
ਦੀਪੂ ਕਿੱਥੇ ਚਲ ਗਿਆ?
ਇੱਥੇ ਬੈਠਾ ਹੁਣ ਨਿਕਲ ਗਿਆ ਹੁਣ।
ਇੱਕ ਚਮਚੇ ਨਾਲ ਨਹੀਂ ਆ ਤੈਨੂੰ ਚਾਰ ਚਾਰ ਚਮਚੇ ਫੜਨੇ।
ਫੜ ਲੈ, ਫੜ ਲੈ।
ਮੈਂ ਕੱਪ ਫੜਾ ਦੋ, ਖਾਲੀ ਕੱਪ ਖੇਡਦੀ ਰਹੂ।
ਲੈ ਮਾਮ ਪੀ ਲਾ।
ਉਹਨੇ ਖੇਡਣਾ ਥੋੜੀ।
ਮਾਮ ਪੀ ਲਾ।
ਇਹਦੇ ਚ
ਇਹ ਟੋਪੀ ਫਿਰ ਸੇਮ ਸੇਮ ਹੋ ਗਈ, ਵੇਖ ਲਾ। ਹੈ ਕਿ
ਅੱਜ ਕਹਿਣਗੇ ਕਿ ਸੇਮ ਸੇਮ ਪਾ ਲਈ।
ਕਿਸੇ ਨੇ ਕਮੈਂਟ ਵੀ ਕੀਤਾ, ਕਹਿੰਦੇ ਟੋਪੀ ਤੇ ਬਦਲ ਲਓ। ਅੱਜ ਨੂੰ ਬਦਲ ਹੀ ਲਈ ਹੈ।
ਭੂਆ ਭਤੀਜੀ ਨੂੰ।
ਵੇਲਾ ਹਰਗੁਣ ਨੂੰ ਕਿੱਦਾਂ ਕਹਿੰਦੇ ਹਨਾ।
ਆਹ, ਨਹੀਂ, ਇਹਨੂੰ ਕਿਹਾ। ਆਹ, ਸਾਨੂੰ ਕਹਿੰਦੇ ਟੋਪੀ ਬਦਲ ਲਓ।
ਕਰੇ ਬੰਦਾ ਕੀ, ਠੰਡ ਹੈਗੀ, ਸੁੱਕਦੇ ਵੀ ਨਹੀਂ ਕੱਪੜੇ।
ਹੂੰ ਹੂੰ ਹਾਂਜੀ ਹਾਂਜੀ, ਇਹ ਤਾਂ ਹੈ।
ਅੱਜ ਮੈਂ ਫੜ ਕੇ ਧੋ ਹੀ ਦਿੱਤੀ, ਮੈਂ ਪਾ ਲਈ।
ਜੋ ਕਹਿਣ ਤੈਨੂੰ ਕੋ ਖਾ ਲਾ, ਖਾ ਲਾ।
ਇਹਨੂੰ ਗਲਾਸ ਪਾ ਕੇ ਦਿੱਤਾ ਇਸ ਇਹਨੂੰ ਗਲਾਸ 'ਚ ਪਾ ਕੇ ਦਿੱਤਾ ਨਾ ਸਮੋਸਾ।
ਹੈਂ? ਲੈ, ਉਹਨੇ ਖਾ ਵੀ ਲਿਆ ਤਾਂ ਆਉਣ ਤੋਂ ਪਹਿਲਾਂ ਲੈ ਕੇ ਗਏ।
ਹਾਂਜੀ। ਅੱਛਾ, ਨਹੀਂ, ਇੱਧਰ ਜ਼ਿਆਦਾ ਪਏ ਸੀ ਨਾ, ਤਾਂ ਆਇਆ ਸੀ।
ਕਮਰੇ ਸਾਡੇ ਸਪੇਸ ਘੱਟ ਆ ਨਾ।
ਨਹੀਂ ਨਹੀਂ, ਮੈਂ ਕਿਹਾ ਉੱਧਰ ਜ਼ਿਆਦਾ ਪਏ ਸੀ ਨਾ ਸਮੋਸੇ, ਮੈਂ ਤਾਂ ਆਇਆ।
ਅੱਛਾ ਅੱਛਾ, ਖਾ ਲਓ ਯਾਰ, ਦੋ ਦੋ ਲਿਆਂਦੇ ਮੈਂ ਹੁਣ, ਖਾ ਕੇ ਜਾਇਓ ਹੁਣ। ਚੰਗਾ।
ਹਾਂਜੀ, ਲੈ ਛੱਡਣੇ ਥੋੜੀ।
ਮੈਂ ਕਿਹਾ ਖਾ ਕੇ ਜਾਇਓ ਹੁਣ ਸਮੋਸੇ ਸਾਰੇ। ਅੱਜ ਡਿੱਕਣ ਦੇ ਤੁਹਾਨੂੰ, ਸਵੇਰ ਦੇ ਤੁਹਾਨੂੰ ਡੀਕਣ ਡਏ ਆ, ਵੇਖ ਲੈ
ਅਸੀਂ ਤੇ ਗਜਰੇਲਾ ਵੀ ਬਣਾਇਆ।
ਗੱਡੀ ਇੱਕ ਲੱਗੀ ਸੀ ਨਾ ਅੱਗੇ।
ਆਹੋ।
ਭਾਈ, ਉਹ ਗੱਡੀ ਸੀ ਨਾ ਸਾਡੇ ਗੁਆਂਢੀਆਂ ਨੇ ਨਾ ਉੱਥੇ ਲੱਗੀ, ਉਹਨਾਂ ਦੀ ਗੱਡੀ ਦਾ ਨਾ ਗੀਅਰ ਬਾਕਸ ਵਿੱਚ ਨਾ ਪ੍ਰੋਬਲਮ ਆ ਗਈ, ਉਹ ਗੱਡੀ ਬੈਕ ਹੀ ਨਹੀਂ ਹੋਣ ਡਈ।
ਉਸੇ ਗਲੀ 'ਚ ਲੱਗੇ, ਤੁਹਾਡੀ ਗਲੀ 'ਚ?
ਹਾਂ ਹਾਂ, ਉਹ ਸਾਡੀ ਗਲੀ 'ਚ, ਤੇ ਤਾਂ ਕਰਕੇ।
ਉਹਦੀ i20 ਲੱਗਦੀ ਹੁੰਦੀ।
ਨਹੀਂ ਨਹੀਂ, ਬਰੀਜ਼ਾ ਲੱਗੀ ਸੀ।
ਅੱਛਾ ਅੱਛਾ,
ਹੂੰ।
ਫੇਰ?
ਫਿਰ ਤੇ ਮੁੜ ਕੇ ਉਹ ਤੇਲ ਘੱਟ ਸੀ, ਉਹ ਗੀਅਰ ਬਾਕਸ 'ਚ ਤੇਲ ਹੈ ਹੀ ਨਹੀਂ ਕਿਤੇ, ਤੇ ਹਵਾ ਲੈ ਗਿਆ ਉਹ। ਉਹਦਾ ਤੇਲ ਪਾਇਆ, ਮੁੜ ਕੇ ਉਹ ਚੱਲ ਪਈ।
ਪਰ ਟਾਈਮ ਲੱਗ ਗਿਆ ਕਾਫੀ। ਹੂੰ।
ਹੋਰ ਖਾ ਲਓ ਆ। ਮੰਮੀ ਲੈ ਲਓ।
ਖਾ ਲਓ, ਖਾ ਲਓ, ਹੋਰ ਖਾ ਲਓ। ਖਾ ਵੇਲਾ।
ਹੋਰ ਲਿਆਵਾਂ ਫਿਰ ਜਪੀਏ ਖਾ ਕੇ ਲੈ ਲੈ।
ਮੈਂ ਨਹੀਂ ਖਾਣਾ, ਇਹਨਾਂ ਨੂੰ ਲਿਆ ਦੋ।
ਇੰਜੋਇਮੈਂਟ ਤੇ ਉਹ ਕਰਨ ਡਈ ਕੁੜੀ ਬਸ।
ਹੂੰ
ਇੰਜੋਇਮੈਂਟ ਤੇ ਉਹ ਕੁੜੀ ਕਰਨ ਡਈ।
ਟੁੱਟਦੀ ਨਹੀਂ।
ਹੂੰ।
ਉਹ ਟੁੱਟਦੀ ਇੱਕ ਏਦਾਂ ਦੰਦਾਂ ਨਾਲ ਖਾਣੀ ਪਈ।
ਥੋੜੀ ਲਿਓ।
ਰੋਣਾ ਨਹੀਂ, ਰੋਣਾ ਨਹੀਂ।
ਲੈ ਮੈਨੂੰ ਫੜਾ।
ਉਹਦੇ ਚਾਹ ਪੈਣ ਡਈ, ਚਾਹ ਵੇ।
ਉਦੋਂ ਤੱਕ ਤੇ ਕਦੀ ਨਹੀਂ ਨਾ ਰੋਣਾ, ਜਦੋਂ ਡਿੱਗਦੇ ਢੈਂਦਿਆਂ ਨੇ ਚੀਕਾਂ ਨਾ ਨਿਕਲ ਜਾਣ।
ਆ ਜਾ। ਆ ਜਾ ਮੇਰੇ ਪੁੱਤ ਦੇ ਨੇ।
ਹਾਂ।
ਭੋਈ ਨੂੰ ਚਾਹ ਕਰਦੇ, ਭੋਈ ਨੂੰ।
ਹਰਗੁਣ।
ਤਾ।
ਬਾਹਰ ਝਾੜ ਕਿੱਥੇ ਗਿਆ ਸੀ ਬਾਹਰ ਜਦੋਂ ਹੁਣੇ ਉਦੋਂ ਝਾੜ।
ਹਰਗੁਣ ਦੀ ਕੈਪ।
ਭੂਈ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਭੂਈ ਨੂੰ।
ਸਤਿ ਸ਼੍ਰੀ ਅਕਾਲ ਬੁਲਾਓ, ਚਲੋ।
ਭੂਈ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹ, ਸਤਿ ਸ਼੍ਰੀ ਅਕਾਲ। ਇੱਧਰ ਫੁੱਫੂ ਨੂੰ ਸਤਿ ਸ਼੍ਰੀ ਅਕਾਲ ਬੁਲਾ। ਇੱਧਰ, ਇੱਧਰ, ਇੱਧਰ ਫੁੱਫੂ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਬੁਲਾਓ, ਇੱਧਰ ਵੀ ਸਤਿ ਸ਼੍ਰੀ ਅਕਾਲ ਬੁਲਾਓ।
ਜੈ ਕਰਨ ਲੱਗੀ ਆ।
ਹਰਗੁਣ ਜੈ ਕਰ, ਜੈ ਕਰ ਦੋ। ਹਾਏ ਹਾਏ, ਨੋਜੀ ਨਹੀਂ ਸਾ। ਹਾਏ ਪਾਪਾ, ਹਾਏ ਪਾਪਾ ਜੀ।
ਕਿੱਥੇ ਬਾਬਾ? ਬਾਬਾ ਲੱਭਣ ਡਈ। ਜੈ ਕਰਦੇ, ਜੈ ਕਰਦੇ ਬਾਬੇ ਨੂੰ, ਜੈ ਕਰਦੇ
ਕਰ ਦੋ ਜੈ, ਕਰ ਦੋ ਜੈ, ਕਰ ਦੋ।
ਜੈ ਕਰੋ।
ਜੈ।
ਚਲੋ।
ਬਾਬੇ ਨੂੰ, ਜੈ ਕਰਦੇ। ਹਾਏ, ਬਾਬੂ ਜੀ ਨੇ ਮੱਥਾ ਟੇਕਦਾ।
ਨਹੀਂ ਜੀ, ਆ ਗਈ ਆ। ਹੁਣ ਆਖੋ, ਬੋਲੋ ਵਾਹਿਗੁਰੂ ਵਾਹਿਗੁਰੂ ਬੋਲੂਗੀ।
ਹਾਂ, ਸਹੀ ਹੈ।
ਵਾਹਿਗੁਰੂ।
ਹਰਗੁਣ ਕਹਿ ਵਾਹਿਗੁਰੂ।
ਵਾਹਿਗੁਰੂ ਵੇਲੇ ਬੋਲਦਾ ਨਾ।
ਆ ਲੈ।
ਬੋਲਦੀ ਬੋਲਦੀ ਹੋਵੇ।
ਬੋਲਦੀ। ਇਹ ਹੱਥ ਸੇਕਣ ਦੀ, ਹੱਥ ਹੱਥ ਸੇਕੋ, ਚਲੋ ਹੱਥ ਸੇਕੋ ਫੇਰ।
ਉਹ
ਉਹ ਹਾਏ, ਕਿੱਡੀ ਗੁੱਸੇ 'ਚ ਵੇਖਣ ਡਈ ਹੈ।
ਅੱਖਾਂ ਕੱਢਤੀ।
ਜੋਤ ਵੱਲ ਨੂੰ ਵੇਂਦੀ ਗੁੱਸੇ 'ਚ।
ਚਲੋ ਹੱਥ ਸੇਕੋ ਫੇਰ, ਹੱਥ ਸੇਕੋ, ਚਲੋ।
ਇਹ ਉਹ
ਓਏ ਹੱਥ, ਹਾਏ ਨੀ ਕੀ ਕਰਦੀ ਹੈ ਨੀ।
ਹਰਗੁਣ ਤਾ।
ਹਰਗੁਣ, ਕੈਪ ਕਿੱਥੇ? ਕੈਪ, ਸੌਕਸ ਕਿੱਥੇ ਤੇਰੀਆਂ ਸੌਕਸ?
ਓਏ ਭੈਣ ਪਤਾ
ਸਭ ਪਤਾ ਲੱਗ ਗਿਆ ਇੰਗਲਿਸ਼ ਵਿੱਚ।
ਸਭ ਪਤਾ ਲੱਗ ਗਿਆ ਭਾ ਹੁਣ।
ਨੋਜੀ ਕਿੱਥੇ? ਨੋਜੀ, ਨੋਜੀ ਕਿੱਥੇ ਆ?
ਨੋਜੀ।
ਓ।
ਉਹਦੀ ਰੀਸ ਜ਼ਿਆਦਾ ਲਾਉਂਦੀ ਆ ਨਾ, ਉਹਦੀ ਰੀਸ ਲਾਉਂਦੀ ਆ।
ਲੈ, ਜਿਹੜੀ ਕੀ ਕਰਨੀ ਹੈ ਹੈ
ਉਹਨੂੰ ਕਹਿੰਦੀ ਕਰ।
ਨਹੀਂ, ਇਹ ਪਹਿਲਾਂ ਕਰਦੀ ਆ।
ਨਹੀਂ ਨਹੀਂ, ਉਹਨੂੰ ਕਹਿੰਦੀ ਕਰ ਵੀ ਮੇਰੇ ਵੱਲ ਵੇਖ ਕੇ।
ਹਾਂ, ਅੱਛਾ ਅੱਛਾ।
ਵੀ ਉਹਦੇ ਕਰਕੇ ਕਰਦੀ, ਨਹੀਂ ਤੁਹਾਡੇ ਕਹਿਣ ਤੇ ਨਹੀਂ ਇੰਨਾ ਕਰ।
ਆਹੋ।
ਉਹ ਕਹਿੰਦੇ ਟੋਪੀ ਨੂੰ ਹੱਥ ਲਾ।
ਉਹਨੇ ਕਹੀ ਜਾਣਾ ਹਰਗੁਣ ਤਾ।
ਬਾਹਾਂ ਨਾ ਥਕਾਲੀ ਲੋ ਲੈ।
ਇਚੀ।
ਲੈ ਵਿੱਚ ਡਕਾਰ ਆ ਗਏ ਇਹਨੂੰ।
ਲੈ ਚੀਜੀ ਖਾ ਲਾ।
ਲੈ ਚੀਜ਼ੀ ਖਾ ਲੂਣ ਵਾਲੀ।
ਖਾ ਲਾ, ਖਾ ਲਾ, ਕੁਝ ਖਾ ਵੀ ਲੈ ਹੁਣ,
ਚੀਜੀ
ਫੜ ਕੇ
ਗਾਂਹ ਨਾ ਡਿੱਗ ਪਈ।
ਖਾ ਲਾ। ਆਏ ਚੀਜੀ ਖਾ ਲਾ ਹਰਗੁਣ, ਆਏ ਚੀਜੀ।
ਚੀਚੀ ਚੀਚੀ।
ਹੂੰ।
ਪੂਜਾ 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 ਪੂਜਾ।
ਚਾਹ ਪੀ ਲਓ।
ਆ ਫਿਰ ਹੁਣ
ਨਹੀਂ, ਆਹ ਕਰੀ ਜਾਂਦਾ ਯਾਰ। ਇਹਨੂੰ ਕਹਿਣ ਡਿਆ ਵੀ ਕਰ।
ਹੂੰ।
ਆ ਫਿਰ ਕਿਹਨੂੰ ਦੇਣਾ?
ਉਹ ਕਹਿੰਦੀ ਆ ਵੀ ਕਰੇ ਮੇਰੇ ਵੱਲ ਵੇਖ ਵੇਖ ਕੇ।
ਉਹਨੇ ਕਹਿੰਦੀ ਛੇਤੀ।
ਹਰਗੁਣ, ਹੱਥ ਸੇਕ,
ਕਰ ਕਰ ਫੇਰ ਏਦਾਂ ਹੱਸੇ।
ਠੰਡ ਖਾਣਾ।
ਹੱਥ ਸੇਕ।
ਉਹਨੇ ਬਸ ਦੇਖ ਲਿਆਉਣਾ।
ਹਾਏ ਥੱਲੇ ਨਾ ਡਿੱਗ ਆਏ ਕੱਪ।
ਉਹ ਵੇਖੀ ਕੱਪ ਲੱਗੀ ਮੁੱਦਾ ਕਰਨ ਯਾਰ, ਤੇਰੇ ਵਾਲਾ ਵੀ ਹੋਏ ਨਾ, ਤੇਰੇ ਵਾਲਾ ਵੀ।
ਹਰਗੁਣ, ਹਰਗੁਣ, ਇੱਧਰ ਟਰੇ ਇੱਥੇ ਨਾ।
ਹਰਗੁਣ, ਹੁਣ ਸਕੂਲੇ ਨਹੀਂ ਜਾਇਆ ਕਰਨਾ?
ਬਾਬਾ ਤੇਰਾ ਬਣ ਡਿਆ ਖਾਣ ਨੂੰ।
ਖਾਣਾ।
ਸਕੂਲੇ ਜਾਣਾ?
ਇਹਨੂੰ ਖਵਾਉਣੀ।
ਇੱਥੇ ਰੱਖ ਲਈ।
ਫੇਰ
ਹੱਥ ਸੇਕ, ਚਮਚਾ ਨਹੀਂ ਛੱਡਣਾ।
ਕਰਨ ਲੱਗੀ, ਕਰਨ ਲੱਗੀ ਬਸ। ਆਈ।
ਜੋ ਇਹ ਹਰਗੁਣ, ਇਹ ਚਾਹ ਕਰ ਦੋ।
ਪੈਰ ਸੁਣ ਗਿਆ।
ਚਾਹ ਚੂਹ ਉਹਨਾਂ ਨੇ ਕਰਨੀ।
ਕਰਦੀ ਹੋ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਹੋਰ ਸੁਣਾਓ, ਠੀਕ ਜੇ?
ਸਤਿ ਸ਼੍ਰੀ ਅਕਾਲ ਮਾਸੀ।
ਸੰਦੀਪ ਪੋਲੇ ਜੀ ਉਤਰੀ ਜਾਂਦੀ ਥਾਂ, ਮੈਨੂੰ ਨਹੀਂ ਦੱਸਿਆ ਵੀ ਉਧਰੋਂ ਮਾਸੀ ਆਉਣ ਡੇ ਆ।
ਮੈਂ ਕਿਹਾ ਵੇਖ ਲਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਹਾਂ, ਠੀਕ ਹੈ।
ਤੂੰ ਲੋਹੜੀ ਦੀ ਵਧਾਈ ਹੋਵੇ।
ਹਾਂ, ਤੁਹਾਨੂੰ ਵਧਾਈਆਂ ਬਹੁਤ।
ਮਾਸੀ ਜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੈ।
ਹਾਂ, ਤੁਹਾਡੀਆਂ ਨੇ।
ਹੋਰ ਗੁਰਲਾਲ ਠੀਕ ਆ?
ਹਾਂ, ਠੀਕ ਹੈ।
ਚਲੋ ਵਧੀਆ ਚਾਹੀਦਾ।
ਮਾਸੀ ਸੈਰ ਕਰਕੇ ਆਈ।
ਸੈਰ ਕਰਕੇ ਆਏ ਕਿ ਅੰਦਰ ਅੰਦਰ ਹੀ?
ਹਾਂ, ਸੈਰ ਕਰਨ ਗਈ।
ਹੋਰ ਸੁਣਾ, ਸਿਹਤਾਂ ਠੀਕ ਹੈ?
ਹਾਂ, ਠੀਕ।
ਕਿਆ
ਵੇਲਾ ਤੇਰੇ ਮਾਸੀ ਨਾਲ ਮੈਚਿੰਗ ਨਹੀਂ ਹੋ ਗਈ।
ਲੈ ਜੀ, ਕਿਆ ਮਾਸੀ ਜੀ, ਵੇਲੋ ਤੁਹਾਡੇ ਨਾਲ ਮੇਰੀ ਮੈਚਿੰਗ ਹੋਈ ਹੈ
ਆਹੋ।
ਹੋਰ।
ਮਾਂ ਪੁੱਤਾਂ ਦੀ।
ਹਾਂ।
ਉਹ ਹੱਥ ਕਿੰਨੇ ਠਾਏ ਤੁਹਾਡੇ। ਤੇ ਸੱਚੀ ਬਾਹਰੋਂ ਆਏ ਜੀ ਕਿ ਰਜਾਈ ਚੋਂ ਨਿਕਲੇ?
ਹਾਂ, ਕੋਟੀ ਪਾ ਲਈ ਨਾ ਦੋ ਦੋ ਨੇ ਮੇਰੇ ਕਹਿਣ ਤੇ ਪਾਈ ਨਾ।
ਭਾਈ।
ਓਹੋ ਜੀ, ਹੱਥ ਬੜੇ।
ਪਾਈ ਪਾਈ, ਬੜੀ ਠੰਡ ਆ।
ਨੀ ਹਰਗੁਣ, ਇੱਧਰ ਆ।
ਹਰਗੁਣ, ਇੱਧਰ ਆਓ।
ਕਹਿੰਦੇ ਚਾਹ ਲੈ ਦੇਣੀ ਮੰਮੀ ਨੂੰ ਹੈਗੀ ਤੇ ਹੋਰ।
ਇਹਨਾਂ ਨੂੰ ਕਰੀ ਐਨ ਮਾੜਾ ਜਿਹਾ ਬਾਂਹ, ਇਹਦੀ ਬਾਂਹ ਫੜਾਂ ਮਾਸੀ ਜੀ। ਲਾਡੀ ਕਰ ਦੋ, ਕਰ ਦੋ।
ਕਿੱਥੇ ਆਏ ਜੀ?
ਕਿੱਥੇ ਆਏ ਦੱਸੋ?
ਕਿੱਥੇ ਆਏ ਜੀ? ਕਿੱਥੇ? ਪੁਈ ਕੋ ਆਏ, ਪੁਈ ਕੋ। ਹੈਂ, ਉਹ ਵੇਖ, ਉਹ ਵੀਰਾ ਆਇਆ ਈ।
ਚਲੋ ਚਲ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ। ਸਤਿ ਸ਼੍ਰੀ ਅਕਾਲ ਨਹੀਂ ਬੁਲਾਈ। ਹਰਗੁਣ, ਸਤਿ ਸ਼੍ਰੀ ਅਕਾਲ ਬੁਲਾਓ।
ਵੀਰਾ, ਇਹ ਕੀ ਹੋਇਆ ਵਾ?
ਲੈ, ਹੱਥ ਸੇਕਣ ਦੀ ਇਹ ਉਹ ਹੱਥ ਸੇਕਦੀ ਐ ਕਰਦੀ ਜਿੱਦਾਂ ਉਹ ਕਰਦਾ ਨਾ ਉੱਥੇ।
ਅੱਛਾ, ਆ ਵੀਰਾ ਆਇਆ, ਵੀਰਾ। ਵੀਰਾ ਕਿੱਥੇ ਆਇਆ? ਵੀਰਾ, ਵੀਰਾ ਮਿਲਣਾ ਹੈ। ਲੈ
ਹਰਗੁਣੇ, ਦਾਦੀ ਨੂੰ ਸਤਿ ਸ਼੍ਰੀ ਅਕਾਲ
ਲੈ ਉਹਦੇ ਵੱਲ ਵੇਖ
ਲੈ ਦੱਸ,
ਨਹੀਂ ਬੁਲਾਈ।
ਆਈ।
ਉਧਰ ਵੇਖ ਉਧਰ।
ਚਲੋ ਚਲੋ, ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਹਰਗੁਣੇ, ਦਾਦੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋ।
ਰਵਾਤੀ ਨਾ ਕੁੜੀ।
ਨਾ, ਉਧਰ ਰੋਣੇ ਲੱਗ ਪਈ ਤੇ।
ਉਹ ਸੰਦੀਪ ਵਾਲ ਵੇਖ ਲੈ।
ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ।
ਹਾਂ ਗਈ ਤੇ।
ਟਾ ਟਾ ਟਾ।
ਹਾਂਜੀ।
ਚਲ ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ, ਦੋਵੇਂ ਹੱਥ ਜੋੜ, ਫਿਰ ਮੈਂ ਚੁੱਕੂੰਗਾ। ਟਾ ਕਰ ਦੋ, ਟਾ।
ਕਿੰਨੇ ਵਜ ਗਏ ਬਾਬਾ?
6।
ਦੁੱਧ ਜਾਣਾ ਹੈ ਹੁਣ।
ਜਾ ਹੱਥ ਸੇਕੋ, ਹੱਥ ਸੇਕੋ।
ਕੋਈ ਨਹੀਂ ਆ ਜਾਂਦਾ।
ਕਿੱਥੇ ਸੇਕਣੀ ਹੈ?
ਹੱਥ ਸੇਕ ਲਾ।
ਕਿੱਥੇ ਸੇਕਣ ਡਈ ਹੈ?
ਜੋਤ ਕਰ ਫੇਰ।
ਕਿੱਥੇ ਸੇਕਣੀ ਹੈ?
ਹਰਗੁਣ।
ਲੈ ਇੰਦਾ ਆਉਂਦਾ ਕਰਨਾ।
ਕਰ ਕਰ ਹਰਗੁਣ ਫੇਰ। ਕਰਦੀ ਕਿ ਉਹਦੇ ਵੱਲ ਵੇਖ ਕੇ ਐ ਕਰਦੀ ਐ ਕਰਕੇ। ਉਹ ਕਹਿੰਦੀ ਕਰੂੰ, ਕਹਿੰਦੀ ਮੈਨੂੰ ਚੁੱਕ ਲੈ ਬਸ।
ਕਰੋ ਹੁਣ ਨੀ।
ਆਹ।
ਹੈ ਉਹ ਇਹਦੀ ਜਿੱਦਾਂ ਪਤਾ ਨੀ।
ਲੈ ਮੈਨੂੰ ਫੜਾ ਦੇ ਦੀਪੂ, ਮੈਨੂੰ ਫੜਾ
ਡੈਡੀ ਦਾ ਧਿਆਨ ਹੈ।
ਉਹ ਠੀਕ ਠਾਕ, ਵਧੀਆ ਵਧੀਆ।
ਦੇ।
ਲੈ ਇੱਥੇ ਭਾਈਏ ਪੁੱਤ ਤੈਨੂੰ ਇੱਥੇ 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 ਬਹੋ।
ਉਹ ਦਾਦੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ। ਪਹਿਲਾਂ ਦਾਦੀ ਨੂੰ ਸਤਿ ਸ਼੍ਰੀ ਅਕਾਲ ਬੁਲਾ, ਦਾਦੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਪੁੱਤੂ, ਇੱਧਰ ਇੰਜ ਕਰਕੇ।
ਮੰਮੀ ਲੜਨ ਡਈ ਹੈ ਨਾ।
ਓ ਅੱਜ ਨਹੀਂ
ਨਾ ਜੀ ਨਾ।
ਚਾਹ ਫੜੋ।
ਨਹੀਂ ਤਾਂ ਸਤਿ ਸ਼੍ਰੀ ਅਕਾਲ ਤੇ ਬੜੀ ਛੇਤੀ ਬੁਲਾਉਂਦੀ ਆ, ਪਤਾ ਨਹੀਂ ਅੱਜ ਕੀ ਗੱਲ ਆ।
ਉੱਥੇ ਰਸੋਈ 'ਚ ਹੈਗਾ।
ਨਾ, ਮੈਂ ਨਹੀਂ ਖਾਣਾ।
ਹੂੰ।
ਨਹੀਂ।
ਪੂਜਾ ਕਿੱਥੇ ਆ?
ਪਜਾਮੀ ਵੀ ਕਿੱਥੇ ਚੜ ਗਈ ਉਹਦੀ ਹੈ ਗੋਡਿਆਂ ਦੇ।
ਗੋਡਿਆਂ ਤੇ ਚੜ ਗਈ ਇਹਦੇ।
ਦੋ ਪਾਈਆਂ।
ਆਹੋ, ਕਿੱਥੇ ਚੜੀ?
ਠੰਡ।
ਠੰਡ ਬੜੀ ਨੇ, ਫਿਰ ਦੋ ਪਾ ਦਈਦੀਆਂ ਇਹ ਤੇ। ਢਾ।
ਆ ਦੇ ਦੋ ਮੈਨੂੰ, ਦੇ ਦੋ।
ਹਰਗੁਣ ਨਹੀਂ, ਹਰਗੁਣ ਹੈਂ?
ਸ਼ਗਨ ਹੁੰਦਾ ਵੀ ਹਨਾ, ਮੈਂ ਸ਼ਗਨ ਕਹਿ ਇਹਨੂੰ ਭਾਲ ਦੋ ਯਾਰ, ਕੋਈ ਗੱਲ ਨਹੀਂ।
ਇਹਨੂੰ ਭਾਲੋ।
ਨਾਲ ਹੀ ਚਾਅ ਚੜ ਗਿਆ ਸੀ। ਨਾਲ ਹੀ ਚਾਅ ਚੜ ਗਿਆ। ਆ ਲਓ ਜੀ। ਤੇ ਆਹ ਫਰੂਟ ਬਾਊ, ਖਜੂਰ ਸੱਚ ਬਾਊ, ਇਹਦੇ ਇਹ ਖਜੂਰਾਂ ਇਹਦੇ ਚ ਹੀ, ਠੀਕ ਆ।
ਬੁੱਧੀ ਵੀ ਕੋਈ ਗੱਲ ਨਹੀਂ। ਓਏ ਓਏ ਓਏ, ਨਹੀਂ ਨਹੀਂ
ਆ ਰਹਿਣ ਦੋ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਹੁੰਦਾ ਹੈ।
ਫੜੋ।
ਨਹੀਂ ਨਹੀਂ।
ਹਰਗੁਣ ਰੋਣ ਡਈ ਹੋਵੇ।
ਨਹੀਂ ਨਹੀਂ ਬਾਊ।
ਆ ਲੈਣ ਤਾ ਕੋਈ ਨੀ।
ਨਹੀਂ ਨਹੀਂ ਨਹੀਂ, ਫੜ ਲੈ, ਫੜ ਲੈ, ਫੜ ਲੈ ਬਾਊ।
ਹਾਂ, ਤੈਨੂੰ ਕੀ ਹੋ ਗਿਆ? ਤੈਨੂੰ ਨਹੀਂ ਮਿਲਿਆ ਕੁਝ?
ਹੈ ਨਹੀਂ, ਉਹਨੂੰ ਲੈ, ਉਹਨੂੰ ਨਹੀਂ ਮਿਲਿਆ ਕੋ।
ਚਲੋ ਕੋਈ ਨਹੀਂ, ਚਲੋ ਉਹਨੂੰ ਖੇਡਣ ਨੂੰ ਮਿਲ ਗਿਆ।
ਹਾਏ, ਰੋਂਦੀ ਤੇ ਅੱਜ ਤਾਂ ਮਾਰਿਆ ਹੁੰਦਾ ਵਾ ਹੈ।
ਹਾਂ, ਸਾਨੂੰ ਨਹੀਂ ਨਾ ਮਿਲਿਆ ਕੁਛ।
ਹਰਗੁਣ, ਖਰਚਾ ਕਰਨਾ ਨਹੀਂ ਕੋਈ ਵੀ ਆ, ਰਹਿਣ ਦੇਣਾ।
ਨਹੀਂ ਨਹੀਂ ਬਾਊ।
ਨਹੀਂ, ਕੋਈ ਗੱਲ ਨਹੀਂ ਯਾਰ, ਇਹ ਭੈਣਾਂ ਕਿਹੜੀਆਂ ਵਿਚਾਰੀਆਂ ਮੰਗਦੀਆਂ, ਇਹ ਇੱਕ ਭਾਜੀ ਬਸ ਪਿਆਰ ਜਿਹਾ ਹੁੰਦਾ ਕਿ ਹੋਰ ਕੀ ਆ।
ਹਾਂ,
ਮੂੰਗਫਲੀ ਕੀ ਗੱਲ, ਤੁਸੀਂ ਵੀ ਲੈ ਸਕਦੇ ਜੇ।
ਨਾ ਪੁੱਤ, ਪੈਸੇ ਫੜ।
ਇਹ ਬਸ ਇੱਕ ਭੈਣਾਂ ਨੂੰ ਪਿਆਰ ਹੁੰਦਾ, ਹੋਰ ਨਹੀਂ ਕੋਈ ਗੱਲ। ਉਹਨੇ ਮੰਮੀ ਦੋ ਟੋਟੇ ਨਾ ਭੁੱਖ।
ਉਹਨੇ
ਆ ਲੈ, ਗੱਚਕਾ ਖਾ।
ਇੱਕ ਆ ਜਿੱਦਾਂ ਭਾਜੀ ਇੱਕ ਹੋ ਜਾਂਦਾ ਯਾਰ, ਜਿੱਦਾਂ ਰੱਖੜੀ ਆ ਤੇ ਭਰਾਵਾਂ ਨੂੰ ਹੁੰਦੀ ਵੇਟ ਵੀ ਹਾਂ ਵੀ ਮੇਰੀਆਂ ਭੈਣਾਂ ਆਉਣ।
ਚੱਲ ਲੈ।
ਇਹ ਚੀਜ਼ਾਂ ਹੁੰਦੀਆਂ ਨੇ, ਇਹ ਚ ਭੈਣ ਨੂੰ ਵੇਟ ਹੁੰਦੀ ਵੀ ਹਾਂ ਵੀ ਮੇਰੇ ਮੰਮੀ ਡੈਡੀ, ਭਾਬੀ, ਵੀਰ ਆਉਣ।
ਬਿਲਕੁਲ ਬਿਲਕੁਲ, ਚਲੋ।
ਨਹੀਂ, ਇਹ ਵੀ ਨੀ ਲੈਣੀ ਮੂੰਗਫਲੀ ਲੈਣੀ।
ਕੀ ਮੰਗਦੀ ਕੀ ਆ ਵੀ? ਪੈਸੇ ਮੰਗਦੀ ਬਸ, ਮੈਨੂੰ ਫੜਾਓ ਪੈਸੇ ਤੇ ਮੈਂ ਉਹ ਪਾੜ ਦਵਾਂ ਫੜ ਕੇ। ਉਹ ਵੇਲਾ, ਉਹਦੇ ਹੱਥ 'ਚ ਹੀ ਧਿਆਨ ਹੈ।
ਤੇ ਉਹ ਲਕਾ ਲਾ ਕਿਰਨ।
ਓਏ ਓਏ, ਪੈਸਿਆਂ ਵੱਲ ਹੀ ਧਿਆਨ ਹੀ।
ਚਲ ਆਹ ਫੜਾ ਦੇ ਕਰਨ ਨੂੰ, ਆਹ ਦੇ ਦੇ, ਆਹ ਫੜਾ ਦੇ ਮੋਮਬੱਤੀ ਜੀ ਨੂੰ।
ਕਿਰਨ, ਆਓ ਦੇ ਦੇ ਮੋਮਬੱਤੀ। ਪੈਸੇ ਨਾ ਫੜਾਈ ਇਹਨੇ, ਪਾੜ ਦੇਣੇ ਇਹਨੇ।
ਲੋ ਜੀ, ਭਲਾ ਫੜਾ ਭਲਾ, ਫੇਰ ਪੈਸੇ ਮੰਗਦੀ ਭਲਾ।
ਉਹ ਗੁੱਸਾ ਚੜਿਆ ਆ ਉਹਨੂੰ ਪੂਰਾ, ਉਹਨੂੰ ਪੂਰਾ ਗੁੱਸਾ।
ਆਇਓ।
ਅੱਜ ਉਸਤਾਦ ਜੀ ਨੂੰ ਗੱਡੀ ਚਲਾਉਣ ਡਾਇਆ ਭਾਜੀ ਹੁਣਾਂ ਨੂੰ, ਮੈਂ ਕਿਹਾ ਤੁਸੀਂ ਗੱਡੀ ਚਲਾਓ ਤੇ ਪ੍ਰਸ਼ਾਦਾ ਜਿਹੜਾ ਨਹੀਂ ਉਹ ਦੇਣ ਵਾਸਤੇ ਜਾਣਾ ਸੀ ਪਲਾਟ ਦੇ ਵਿੱਚ, ਮਿਸਤਰੀ ਲੱਗਾ ਆ।
ਉੱਥੇ ਰਹਿੰਦਾ ਵਿਚਾਰਾ,
ਉੱਥੇ ਰਹਿੰਦਾ ਆ ਰਾਤ ਵੀ।
ਦੂਰੋਂ ਆਉਂਦਾ ਨਾ ਫਿਰ।
ਹਾਂਜੀ ਹਾਂਜੀ, ਕਿਉਂਕਿ ਉੱਥੇ ਆ ਸੰਡੇ ਭਰਾਵਾ ਮਜ਼ਾਕ ਕਰਨ ਡਿਆ ਮੈਂ ਤੇ।
ਸਿੱਧਾ ਹੀ ਆਉਂਦੀ।
ਸਿੱਧਾ ਹੀ ਜਾਂਦਾ ਭਾਈ, ਕੋਈ ਦਿੱਕਤ ਨਹੀਂ ਆ, ਸਿੱਧਾ ਹੀ ਜਾਂਦਾ ਹਨਾ, ਕੁਛ ਨਹੀਂ ਤਾਂ ਵਲ ਕੇ ਚੱਲ ਜਾਂਗੇ ਮਾੜਾ ਜਿਹਾ ਤੇ। ਜਾਣ ਦੋ, ਜਾਣ ਦੋ, ਕੋਈ ਦਿੱਕਤ ਨਹੀਂ।
ਇੱਕ ਆਹ ਗੱਡੀ ਦਾ ਸੌਖ ਹੈ, ਕੈਮਰੇ ਚਾਰੋਂ ਸਾਈਡ ਚੱਲਦੇ ਆ, ਇਹ ਵਾਧਾ।
ਹੈ ਗੱਡੀ ਜਾਂਦੀ ਦੇਖ ਪਈ ਉਹ ਹੈ ਹੈ।
ਇਹ ਸਾਡੇ ਵੱਲ ਆਉਣ ਡਈ ਆ ਵੇ।
ਇਹ ਫਰੰਟ ਦਿਸ ਰਿਹਾ।
ਪਹੁੰਚ ਗਏ ਆਪਾਂ ਪਲਾਟ 'ਚ, ਹੁਣ ਵੀਰ ਨੂੰ ਦਵਾਂਗੇ ਰੋਟੀ। ਇੱਧਰ ਲਾ ਦੋ ਸਾਈਡ ਤੇ।
ਚਲੋ, ਲੱਗਦਾ ਲੌਕ ਕੀਤਾ ਵੀਰ ਨੇ ਅੰਦਰੋਂ।
ਲੌਕ ਕੀਤਾ ਏ, ਆਵਾਜ਼ ਮਾਰਨੀ ਪੈਣੀ।
ਪਹੁੰਚ ਗਏ ਆਪਾਂ ਘਰ। ਉਹ ਲੈ, ਸਤਿ ਸ਼੍ਰੀ ਅਕਾਲ।
ਇਹ ਕਿਹੜੀ ਜੀ, ਇਹ ਕਿੰਨੂ ਆ ਕਿ ਉਹ ਦੂਜੀ ਆ, ਉਹ ਨਿਕਲੀ ਆ ਮਸੰਮੀ, ਮਸੰਮੀ ਲੱਗਣ ਡਈ ਇਹਦੇ।
ਕੀ ਆ? ਡੈਡੀ ਨਾਲ ਲੈ ਲਿਆ ਨਾਲ, ਡੈਡੀ ਹੁਣੀ ਇੱਥੇ ਹੀ ਘਰੇ।
ਮੇਰਾ ਟਾਈਮ ਕਿੱਥੇ ਲੱਗਣ ਡਿਆ?
ਮੈਂ ਕਿਹਾ
ਟਾਈਮ ਨਹੀਂ ਲੱਗਦਾ ਵੇਖਣ ਵੂਖਣ ਦਾ, ਕਿਸੇ ਮੌਕੇ ਦੇਖਦਾ ਕਿਸੇ ਨੂੰ।
ਅੱਛਾ, ਡੈਡੀ ਬਿਜੀ ਰਹਿੰਦੇ ਨਾ ਉਧਰ ਪਲਾਟ 'ਚ। ਮੈਂ ਕਿਹਾ ਡੈਡੀ ਨੂੰ ਨਾਲ ਲੈ ਜਾਈਏ, ਇੱਥੇ ਇਕੱਲੇ ਸੀ। ਰੋਟੀ ਪਾਣੀ ਛਕ ਕੇ ਤੇ ਫਿਰ ਬੈਠੋ ਬੈਠੋ ਬੈਠੋ, ਫਿਰ ਮੈਂ ਚੱਲ ਵੀ।
ਹੈਂ?
ਕਰੂੰਗਾ
ਯਾਰ, ਕੱਲ੍ਹ ਕਰਦਾ ਵਾਂ ਸਾਫ਼ ਮੈਂ ਹੁਣ।
ਗੱਡੀ ਸਾਫ਼ ਹੀ ਕਰ ਲਿਆ ਕਰੋ ਕਿਤੇ।
ਗੱਡੀ ਹੁਣ ਕੱਲ੍ਹ ਕਰਾਂਗੇ ਯਾਰ। ਇਹ ਇੱਥੇ ਰੱਖਿਆ ਵਾ ਚਾਬੀ ਰੱਖਣ ਵਾਸਤੇ।
ਖਾਣਾ ਨਿਕਲ ਜਾ।
ਇਹ ਖਾਨਾ ਬਹੁਤ ਜ਼ਿਆਦਾ ਕੀਮਤੀ ਆ।
ਉਹ ਮੈਨੂੰ ਲੈ ਚੱਲ ਪਿਆ ਆਪਾਂ ਹੁਣ ਘਰ ਨੂੰ ਵਾਪਸ, ਡੈਡੀ ਨੂੰ ਨਾਲ ਲੈ ਕੇ।
ਕੋਈ ਗੱਲ ਨਹੀਂ, ਚੱਲ।
ਮੈਂ ਕਿਹਾ ਇੱਕ ਬੰਦਾ ਘੱਟ ਵਾ ਇੱਥੇ। ਦੀਪ ਨੂੰ ਰਸਤੇ 'ਚ ਕੰਮ ਹੀ ਕੋਈ ਰੁਕੇ ਸੀ, ਪਰ ਉਹ ਕੰਮ ਨਹੀਂ ਹੋਇਆ।
ਅੰਮੀ ਕਿਤੇ ਪੇਟ
ਹੁਣ ਚੱਲੀਏ ਘਰ ਨੂੰ ਵਾਪਸ। ਡੈਡੀ ਤਿਆਰ ਹੋਣ ਡੇ ਸੀ ਨਾ।
7 ਵਜੇ ਦੇ ਗਏ ਨਾ।
ਹੈਂ? 7 ਵਜੇ ਨਹੀਂ, ਆਪਾਂ 7 ਵਜੇ ਥੋੜ੍ਹੀ ਗਏ ਆ, 8 ਵਜੇ ਤੇ ਗਏ, 1 ਘੰਟਾ ਹੀ ਹੋਇਆ ਸਾਨੂੰ।
7, ਸਾਢੇ ਐਵੇਂ 7 ਵਜੇ ਗਏ।
ਕਦੋਂ ਦੇ ਗਏ? ਅੱਜ ਦੇ ਗਏ।
ਇਹਨੇ ਟੋਪੀ ਲਾਤੀ ਆ।
6 ਵਜੇ ਦੇ ਘਰੇ ਗਏ।
ਮੰਮੀ ਨੇ 6 ਵਜੇ ਦੇ।
ਹੈਂ? 6 ਵਜੇ ਤੁਸੀਂ ਨਹੀਂ ਆਏ।
ਮੰਮੀ ਰੋਟੀ ਫੜਾ ਦੇ।
ਅੱਗ ਬਾਲ ਲਈ ਆਪਾਂ ਤੇ ਰੋਟੀ ਆਪਾਂ ਇੱਥੇ ਲੈ ਆਂਦੀ ਨਾਲ ਹੀ, ਨਾਲੇ ਅੱਗ ਸੇਕਦੇ ਆ ਤੇ ਨਾਲੇ ਰੋਟੀ ਖਾਂਦੇ ਆ। ਕਿਉਂ ਕਰਨ, ਕੀ ਹੋਇਆ? ਰੋਟੀ ਖਾ ਲਓ, ਦੰਦ ਹੀ ਕੱਢੀ ਜਾਂਦੀ ਹੈ।
ਆ ਵੇਖ ਲੈ ਟੌਰ ਨਾਲ ਬੈਠੇ ਕਿ ਨਹੀਂ।
ਹੈਂ?
ਪਾਣੀ ਰੋੜਤਾ ਨਾ।
ਪਾਣੀ ਰੋੜ੍ਹਤਾ ਕਰਨ ਨੇ।
ਚਲੋ ਕੋਈ ਨਹੀਂ।
ਚੱਲ ਕੋਈ ਨੀ।
ਹੋਰ
ਤਰੇਲ ਅੱਜ ਨੀ ਨਾ ਪਈ, ਉਹ ਇਸੇ ਬਹਾਨੇ ਡੁੱਲ ਗਿਆ।
ਆਂਦੀ ਤਰੇਲ ਨੀ ਨਾ ਪਈ, ਤਰੇਲ ਸਵੇਰੇ ਬੜੀ ਪਈ ਤਰੇਲ।
ਮੇਰੇ ਪਰ ਇਹ ਵੀ ਹੈਦਾ ਫਾਇਦਾ ਜਿਹੜੀ ਤੁਸੀਂ ਲਾਈ ਨਾ ਚਾਦਰ ਜਿਹਨਾਂ ਗੱਡੀ ਤੇ ਘੱਟ ਪੈਂਦੀ।
ਬਹੁਤ ਪਈ। ਆਹੋ, ਇਹ ਨਾਲ ਗੱਡੀ ਥੋੜੀ ਬਚਾਅ ਹੋ ਜਾਂਦਾ।
ਉਹ ਟੋਪ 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 ਟੋਪ। ਕਹਿੰਦੀ ਬਿੱਲੀ ਆ ਗਈ, ਕਹੋ ਨਾ ਨੋ ਨੋ, ਇਧਰ ਨੋ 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 ਨੋ। ਉਹ ਬਿੱਲੀ ਆ ਗਈ, ਬਿੱਲੀ ਬਿੱਲੀ ਆ ਗਈ। ਨੋ ਨੋ ਨੋ, ਨਹੀਂ,
ਬੜੀਆਂ ਇਹਨੇ ਗੱਲਾਂ ਸਿੱਖ ਲੈਣੀਆਂ ਵਾ ਝੱਟ ਹੀ।
ਲੇਕਿਨ
ਨੋ ਨੋ ਨੋ। ਓ
ਕਾਕਾ ਕਾਕਾ।
ਕਾਕਾ ਕਾਕਾ ਕਿੱਥੇ? ਕਾਕਾ ਕਾਕਾ ਕਿੱਥੇ ਆ? ਮੈਨੂੰ ਮਤ ਨਹੀਂ ਕਿਤੇ, ਇਹ ਤੇ ਮੇਰਾ ਰਾਜਾ ਹੋਵੇ। ਨਿੱਕਰ ਕਿੱਥੇ ਚੜ ਜਾਂਦੀ ਇਹਦੀ ਪਜਾਮੀ ਜੀ ਯਾਰ। ਆ ਵੇ ਸਹੀ ਆ ਪਜਾਮੀ, ਮੈਨੂੰ ਲੱਗਦਾ ਉਹ ਵੈਸੇ ਅੰਦਰ ਦੀ ਨੂੰ ਘੁੰਮ ਜਾਂਦੀ ਯਾਰ। ਆਵੇ ਇਹ ਪਤਾ ਨਹੀਂ ਕਿੱਦਾਂ ਦੀ ਆ।
ਹੂੰ ਹੂੰ
ਹੈਂ?
ਵੱਡੀ ਹੈ ਨਾ।
ਆਹ ਆਹ ਤਾਂ ਚਲੋ ਹੱਥ ਸੇਕੋ, ਹੱਥ ਸੇਕੋ, ਹੱਥ ਸੇਕੋ, ਦੋਵੇਂ ਹੱਥਾਂ ਨਾਲ, ਦੋਵੇਂ ਦੋਵੇਂ ਹੱਥ ਸੇਕੋ।
ਹੱਥ ਸੇਕੋ, ਆਵੇ ਅੱਗ ਬਲਣ ਡਈ, ਹੱਥ ਸੇਕੋ ਹੱਥ। ਓਏ
ਹੱਥ ਅੱਗੇ ਬੈਠੇ ਬੈਠੇ।
<laughs>
ਆਈ ਨਹੀਂ ਸੇਕਦਾ ਈ।
ਕਾਂ ਇਸ ਟਾਈਮ ਕਿੱਥੇ?
ਹਰਗੁਣ ਕਾਕਾ ਕਾਕਾ।
ਕਿੱਥੇ ਕਾਂ ਇੱਥੇ?
ਦਾਦਾ ਕਿੱਥੇ? ਦਾਦਾ, ਦਾਦਾ ਕਿੱਥੇ?
ਅੱਗ ਸੇਕ ਲਾ, ਅੱਗ ਵੀ ਕਿੰਨੀ ਮਚਣ ਡਈ ਆ। ਸੇਕ ਲਾ ਹਰਗੁਣ।
ਬਣਾ ਦੀ ਰੀਲ, ਬਣਾ ਦੀ ਰੀਲ ਇੱਕ ਅੱਗ ਤੇ।
ਹਰਗੁਣ, ਹੱਥ ਸੇਕ ਲੈ।
ਚਲੋ ਜਿੱਦਾਂ ਬੱਬੂ ਮਾਨ ਨੇ ਸ਼ਾਇਰੀ ਬਣਾਈ ਹੁੰਦਾ, ਤੁਸੀਂ ਬਣਾ ਦਿਓ। ਜਿੱਦਾਂ ਸ਼ਾਇਰੀ ਬਣਾਈ ਤੁਸੀਂ, ਅੱਗ ਤੇ ਬਣਾ ਦਿਓ। ਬਸ ਬਣ ਗਈ ਗਿਆ।
ਲੈ।
ਭੰਗੜਾ ਪਾਉਣ ਡਈ।
ਉਹਨੂੰ ਨੀ ਪਰਵਾਹ ਹੈਗੀ ਇਸ ਗੱਲ ਦੀ। ਸੁੱਤੀ ਸੀ ਉਦੋਂ ਦੀ?
ਹਾਂ, ਸੁੱਤੀ ਸੀ ਮਗਰੋਂ, ਹੁਣ
ਕੌਣ ਇਹ?
ਸੁੱਤੀ।
ਹੀ ਉੱਠੀ ਆ।
ਸੁੱਤੀ
ਹਾਂ, ਸੁੱਤੀ ਰਹੀ।
ਤਾਈਆਂ ਫਿਰ ਥੋੜਾ ਚੈਨ ਦੇ ਨਾਲ ਬੈਠੀ। ਨਹੀਂ ਨਹੀਂ, ਇਹਨੇ ਕਿੱਥੇ ਬਹਿਣ ਦੇਣਾ।
ਹੂੰ।
ਇਹਨੇ ਅੱਗੇ ਕਿ ਸੰਦੀਪ ਕੋ ਪਤਾ ਕੀ ਹੈ, ਇੱਥੇ ਡੱਬਾ ਰੱਖਤਾ, ਉਹ ਵੀ ਡੱਬਾ ਕਿੱਦਾਂ ਦਾ ਹੋ ਗਿਆ, ਇਕੱਠਾ ਹੋ ਗਿਆ ਨਾਲ ਹੀ।
ਡੱਬਾ ਇਕੱਠਾ ਕਰ ਛੜਿਆ ਨਾਲ ਹੀ ਵੇਖੋ।
ਸੜ ਗਿਆ।
ਹੁਣ ਆਹ ਨਿੱਕਾ ਰੱਖ ਦੋ।
ਉਹ ਪੰਸਾਰੀ ਵਾਲੇ ਦੇ ਗੋਡੇ ਦੀ ਦਵਾਈ ਲਿਆਓ ਯਾਰ।
ਆਹ ਮਿਲਦੀ ਭੈਣ ਜੀ, ਗੋਡੇ ਗਾਡੇ ਮਿਲਦਾ ਆਂਦੇ ਮੇਰਾ ਜੋੜ
ਅੱਗ ਸੇਕਣ ਡਈ ਸਾਡੀ ਫੈਮਿਲੀ ਸਾਰੀ।
ਇਹ ਤਾਂ ਤੇਲ ਜਿਹੜਾ ਕਹਿੰਦੇ ਉਹ ਹਨਾ ਲਿਆ ਕੇ।
ਲੱਤ ਪੀੜ ਜਾਂਦੀ।
ਧਿਆਨ ਨਾਲ ਜਾਇਓ ਸਾਰੇ। ਚੱਲ ਪਏ ਵੇਖ ਲਓ।
ਅੱਗ ਛੱਡਣ ਨੂੰ ਦਿਲ ਨਹੀਂ ਕਰਨ।
ਹਾਂ।
ਓਕੇ ਜੀ ਸਾਹਿਬ ਜੀ।
ਲੈ, ਅੱਗ ਸਾਡੀ ਹੋ ਗਈ ਬੰਦ ਤੇ ਹੁਣ ਚੱਲੇ ਆ।
ਚਾਬੀ ਸੱਚ ਯਾਰ ਗੱਡੀ ਦੀ ਕਿੱਥੇ ਭਲਾ?
ਟਾਈਮ ਹੀ ਕਾਫੀ ਹੋ ਗਿਆ ਵੈਸੇ। ਕਿੰਨਾ ਹੋ ਗਿਆ ਟਾਈਮ? ਬੋਲੇ ਬੋਲੇ, 10 ਵੱਜ ਗਏ।
ਹੂੰ।
ਚਲੋ।
ਜਾ ਕੇ ਪੁੱਛੋ ਵੀ ਆਖੋ ਰਹਿ ਜਾਓ, ਰਹਿ ਪੋ। ਇਹ ਕੀ ਸਹੀ ਇੱਕ ਮਿੰਟ ਲੈ ਕੇ ਆਓ।
ਨਹੀਂ ਨਹੀਂ, ਤੂੰ ਰਹਿਣ ਦੇ। ਨਹੀਂ ਨਹੀਂ ਨਹੀਂ
ਚੰਗਾ ਕਿਰਨ ਵਾ।
ਇੱਕ ਮਿੰਟ।
ਨਹੀਂ, ਤੂੰ ਰਹਿਣ ਦੇ।
ਕਿਉਂ ਉਹਨਾਂ ਨੇ ਬਾਰੀ ਖੋਲ ਕੇ,
ਹਾਂਜੀ, ਚਲ ਜਾਓ।
ਨਹੀਂ ਨਹੀਂ, ਬਾਰੀ ਬਾਰੀ ਖੋਲ ਕੇ ਕਹਿਣਾ, ਬਾਰੀ ਖੋਲ। ਨਹੀਂ ਨਹੀਂ, ਕਹੀਂ ਨਹੀਂ, ਨਹੀਂ
ਨਹੀਂ, ਕੁਛ ਨਹੀਂ।
ਮੰਮੀ ਨੇ
ਨਹੀਂ।
ਠੋਈ ਜਾਂਦੀ।
ਜਾਣ ਚੱਲ ਕਿਰਨ, ਜਾ ਚੱਲੀਏ।
ਹੁਣ ਸੁਣ ਲਿਆ ਈ?
ਹਾਂ, ਚੰਗਾ।
ਚੱਲ ਠੀਕ ਆ।
ਚੰਗਾ। ਆਹ ਕਿੱਡੀ ਚਲਾਕ ਆਂਦੀ ਮੰਮੀ ਨੇ ਬੜੀ।
ਚੱਲ ਠੀਕ ਹੈ ਡੈਡੀ।
ਨਹੀਂ ਨਹੀਂ, ਹੁਣ ਡਰ ਜੀ ਕਰਨ ਕਹਿਣ ਦੀ, ਕਰਨ ਕਰਨ ਕਹਿਣ, ਕੀ ਕਹਿਣ ਦੀ ਬਹੂ, ਕੀ ਕਹਿਣ ਨਹੀਂ ਕਹਿੰਦੀ ਰਹਿ ਪੋ,
ਜਾਓ ਫਿਰ। ਚੱਲ ਜਾਓ, ਵਾਹਿਗੁਰੂ
ਮੈਂ ਕਿਹਾ
ਕਹਿੰਦੀ ਰਹਿ ਪੋ।
ਵਾਹਿਗੁਰੂ।
ਰਹਿਣਾ ਨੀ ਮੈਂ।
ਰਹਿ ਪੋ ਇੱਥੇ ਕੰਮ ਚੱਲ ਜਾਓ।
ਚਲੋ ਚੱਲੇ ਆ ਹੁਣ, ਆ ਜਾ ਹੁਣ।
ਪਿਓ ਨੂੰ ਖੋਲੀ ਜਾਂਦਾ ਘਰੇ ਬੈਠਾ।
ਉਹ ਆਪੇ ਤੇ ਕਹਿਣ ਦੀ ਗੱਲ ਕਰਨੀ ਉਹਨੇ ਕੋਈ।
ਹਰਗੁਣ ਵੀ ਹੱਸੀ ਓ ਜੇ ਤਾਂ ਆਈਆਂ
ਠੰਡ ਲੱਗਣ ਦੀ
ਕੋਈ
ਸੁਣੇ ਨਾ ਉਹ ਵੀ
ਤੋਂ।
ਜੀ ਕਰ ਲੋ, ਕਿਹੜੀ ਗੱਲ ਕਰਨੀ ਕਰ ਲੋ।
ਕਰਦੀ।
ਮੈਂ ਤੇ ਨਹੀਂ ਕਰਨੀ ਕੋਈ।
ਚੱਲ ਜਾਓ ਹੁਣ, ਠੰਡ ਚ ਐਵੇਂ ਬਾਹਰ।
ਕਹਿੰਦੇ ਕੀ ਕਹਿਣਾ ਬਾਊ, ਕੀ ਕਹਿਣਾ ਬਾਊ?
ਚਲੋ ਠੀਕ ਫਿਰ, ਧਿਆਨ ਨਾਲ ਜਾਇਓ, ਫੋਨ ਕਰਦੇ ਜਾ ਕੇ।
ਉਹ ਸ਼ੀਸ਼ਾ ਤਾਂ ਕਰਨ ਦੀ ਪਈ ਆ ਤਾਇਆ।
ਪਈ ਕਿੱਥੇ ਪਈ?
ਚਲੋ
ਚਲੋ ਠੀਕ ਆ ਫਿਰ, ਧਿਆਨ ਨਾਲ ਜਾਇਓ ਸਾਰੇ।
ਚੰਗਾ।
ਚੰਗਾ ਭਾਜੀ, ਓਕੇ ਹੈ।
ਮਿਲਦੇ ਆ ਸਵੇਰੇ।
ਹਾਂ।
ਚਲੋ ਠੀਕ, ਚੰਗਾ, ਬਾਏ ਬਾਏ, ਗੁੱਡ ਨਾਈਟ। ਬਹੁਤ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜੇ ਨਵੇਂ ਨੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਮਿਲਦੇ ਆ ਸਵੇਰੇ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।